ਪਿਆਰਾ ਸਿੰਘ ਦਾ ਪਹਿਲਾਂ ਜੋ ਮੋਰਿੰਡੇ ਦਾ ਜ਼ਿਕਰ ਕਰਿਆ ਸੀ,
ਹਾਂਜੀ ਵਾਹਿਗੁਰੂ।
ਉਹ ਆਪ ਤਾਂ ਸਰੀਰ ਛੱਡ ਗਏ ਨੇ, ਮੈਂ ਦੱਸਿਆ ਤੁਹਾਨੂੰ ਪਹਿਲਾਂ।
ਠੀਕ ਹੈ ਜੀ।
ਉਹਨਾਂ ਦਾ ਅੱਗੇ ਮੁੰਡਾ ਹੁਣ ਧੰਨਾ,
ਹੂੰ।
ਉਹਨਾਂ ਦਾ ਮੋਰਿੰਡੇ ਮੇਨ ਰੋਡ 'ਤੇ ਹੀ
ਹੂੰ।
ਉਹਨਾਂ ਦਾ ਦੁਕਾਨ ਹੈ।
ਹਾਂਜੀ।
ਉਹ ਸਾਈਕਲਾਂ ਦਾ ਕੰਮ ਕਰਦੇ ਨੇ, ਨਵੇਂ ਸਾਈਕਲ ਵੇਚਦੇ ਨੇ।
ਠੀਕ ਹੈ ਵਾਹਿਗੁਰੂ।
ਅਤੇ ਉਹਨਾਂ ਦੇ ਪਿਤਾ ਜੀ ਨੇ ਸਾਨੂੰ ਬਚਨ ਸੁਣਾਇਆ ਪਿਆਰਾ ਸਿੰਘ ਨੇ।
ਹੂੰ।
ਮੈਂ ਉਹਨਾਂ ਦੇ ਘਰ ਵੀ ਪਹੁੰਚ ਗਿਆ, ਉੱਧਰ ਦੀਵਾਨ ਵੀ ਉਹਨਾਂ ਦੇ ਪਿੰਡ ਵੀ ਦੀਵਾਨ ਲੱਗੇ ਨੇ, ਉਹਨਾਂ ਦੇ ਮੋਰਿੰਡੇ ਘਰ ਵੀ ਗਿਆ।
ਹਾਂਜੀ। ਹਾਂਜੀ।
ਉਹਨਾਂ ਬਚਨ ਸੁਣਾਇਆ, ਆਏ ਐਤਵਾਰ ਆਉਂਦੇ ਹੁੰਦੇ ਸੀ ਉਹ, ਅਤੇ ਉਹਨਾਂ ਆ ਕੇ ਬਾਬਾ ਜੀ ਦੇ ਦਰਸ਼ਨ ਕਰਨੇ ਹੀ ਕਰਨੇ।
ਹਾਂਜੀ। ਹੂੰ।
ਅੱਗੇ ਪਿੱਛੇ ਵੀ ਉਹਨਾਂ ਦਾ ਰੱਬ ਵਾਂਗੂ ਸਰਦਾ ਸੀ।
ਹੂੰ।
ਉਹਨਾਂ ਦਾ ਸਰੀਰ ਬੜਾ ਭਾਰੀ ਸੀ, ਫਿਰ ਵੀ ਉਹਨਾਂ ਨੇ ਦੇਖ ਲਓ ਵੀ ਸਾਰਾ ਦੀਵਾਨ ਬਹਿ ਕੇ ਸੁਣਨਾ।
ਹੂੰ।
ਉਹ ਬਾਬਾ ਜੀ ਸਾਹਿਬ ਦੀ ਕਿਰਪਾ ਹੋ ਗਈ, ਸਾਡੇ ਨਾਲ ਬੜਾ ਪ੍ਰੇਮ ਹੋ ਗਿਆ ਉਹਨਾਂ ਦਾ।
ਠੀਕ ਹੈ ਜੀ।
ਅਤੇ ਬਹੁਤ ਸੰਗਤਾਂ ਦਾ ਉੱਥੇ ਆਲੇ ਦੁਆਲੇ ਇਲਾਕੇ ਦੀਆਂ, ਦੂਰ ਦੁਰੇਡੇ ਦੀਆਂ ਦੀਆਂ ਬਾਬਾ ਜੀ ਸਾਹਿਬ ਦੀ ਕਿਰਪਾ ਨਾਲ ਬਹੁਤ ਜਾਣ ਪਛਾਣ ਹੋਈ।
ਹੂੰ। ਹੂੰ।
ਉਹਨੇ ਬਚਨ ਸੁਣਾਇਆ ਵੀ ਇੱਕ ਵਾਰੀ ਮੇਰਾ ਫੁਰਨਾ ਬਣ ਗਿਆ
ਹਾਂਜੀ।
ਵੀ ਨਵਾਂ ਸਾਈਕਲ
ਹੂੰ।
ਤਿਆਰ ਕਰਕੇ ਕਹਿੰਦਾ ਮੈਂ ਉੱਥੇ ਚੜ੍ਹਾ ਕੇ ਆਵਾਂ ਹੰਸਾਲੀ ਸਾਹਿਬ।
ਹੂੰ।
ਕਹਿੰਦੇ ਮੈਂ ਇੱਦਾਂ ਹੀ ਕੀਤਾ, ਬੜੇ ਚਾਅ ਨਾਲ ਸਾਈਕਲ ਤਿਆਰ ਕੀਤਾ। ਉਹਨੂੰ ਕਹਿੰਦਾ ਮੈਂ ਪੂਰੇ ਚਾਅ ਨਾਲ ਸਜਾ ਕੇ ਫੁੱਲ ਫਲ ਵੀ ਲਾਏ, ਦੋ ਟੱਲੀਆਂ ਲਾਈਆਂ
ਹਾਂਜੀ। ਹੂੰ।
ਵੀ ਉੱਥੇ ਕੰਮ ਆਏਗਾ, ਵੀ ਜਿਵੇਂ ਗਜਾ ਨਹੀਂ ਦੁੱਧ ਲਿਆਉਂਦੇ ਨੇ ਸੇਵਾਦਾਰ ਜਾਂ ਹੋਰ ਜਿਵੇਂ ਵੀ ਉੱਥੇ ਕੰਮ ਆਊਗਾ ਮੈਂ ਚੜ੍ਹਾ ਕੇ ਆਵਾਂ।
ਹਾਂਜੀ। ਠੀਕ ਹੈ ਜੀ।
ਉਹ ਕਹਿੰਦਾ ਮੈਂ ਸਾਈਕਲ ਤਿਆਰ ਕਰ ਲਿਆ। ਸਾਈਕਲ ਤਿਆਰ ਕਰਕੇ ਕਹਿੰਦਾ ਮੈਂ ਲਈ ਜਾਂਦਾ ਅਤੇ ਰਾਹ 'ਚ ਫੁਰ ਮੇਰੇ ਮਨ 'ਚ ਕੀ ਆਉਂਦਾ ਫੁਰਨਾ
ਹੂੰ।
ਵੀ ਬਾਬਾ ਜੀ ਸਾਹਿਬ ਦੇ ਤਾਂ ਉੱਥੇ ਇੰਨੇ ਇੰਨੇ ਅਮੀਰ ਲੋਕ ਆਉਂਦੇ ਨੇ, ਗੱਡੀਆਂ ਵਾਲੇ ਆਉਂਦੇ ਨੇ, ਉੱਥੇ ਲੋਕ ਗੱਡੀਆਂ ਚੜ੍ਹਾ ਜਾਂਦੇ ਨੇ।
ਹੂੰ। ਹਾਂਜੀ। ਹੂੰ।
ਕਹਿੰਦੇ ਮੇਰੇ ਮਨ 'ਚ ਇੱਦਾਂ ਫੁਰਨਾ ਆਇਆ ਵੀ ਤੇਰੇ ਸਾਈਕਲ ਨੂੰ ਉੱਥੇ ਕਿਹਨੇ ਪੁੱਛਣਾ ਹੈ,
ਹਾਂਜੀ।
ਕਿਉਂਕਿ ਇਹ ਨਾ ਕੁਦਰਤੀ ਹੁੰਦਾ।
ਹਾਂਜੀ।
ਕਈ ਵਾਰੀ ਜਿੰਨੀ ਮਰਜ਼ੀ ਭਾਵਨਾ ਹੋ ਜਾਏ ਨਾ, ਹੈ ਨਾ, ਅਤੇ ਇਹੋ ਜਿਹੇ ਕਈ ਵਾਰੀ ਫੁਰਨੇ ਆ ਜਾਂਦੇ ਵੀ ਮੈਨੂੰ ਕਿਹਨੇ ਪੁੱਛਣਾ।
ਹਾਂਜੀ। ਹੂੰ।
ਪਰ ਕਹਿੰਦਾ ਜਾ ਕੇ ਉੱਥੇ ਮੈਂ ਸਾਈਕਲ ਲਾ ਤਾ ਕੰਧ ਨਾਲ,
ਹਾਂਜੀ।
ਤੇ ਮੈਂ ਕਹਿੰਦਾ ਚਲਾ ਗਿਆ ਬਾਥਰੂਮ, ਹੱਥ ਧੋ ਕੇ ਜਦੋਂ ਮੈਂ ਕਹਿ ਵੀ ਮੇਰੇ ਮਨ ਚੋਂ ਜਿਹੜੀ ਗੱਲ ਮੈਂ ਦੱਸੀ ਤੁਹਾਨੂੰ, ਕਹਿੰਦਾ ਉਹੀ ਚੱਲੇ।
ਹਾਂਜੀ।
ਕਹਿੰਦਾ ਜਦੋਂ ਮੈਂ ਆਇਆ ਨਾ ਵਾਪਸ,
ਹੂੰ।
ਕਹਿੰਦਾ ਮੈਂ ਕੀ ਦੇਖਦਾ, ਆਲੇ ਦੁਆਲੇ ਸੇਵਾਦਾਰ ਖੜੇ ਨੇ।
ਹਾਂਜੀ।
ਤਾਂ ਬਾਬਾ ਜੀ ਸਾਹਿਬ ਮੇਰੇ ਸਾਈਕਲ ਜਿਹੜਾ ਉੱਥੇ ਖੜਾਇਆ ਸੀ ਉਹਦੇ ਚੜਾਉਣ ਵਾਸਤੇ,
ਹੂੰ।
ਮੇਰਾ ਫੁਰਨਾ ਕਿਵੇਂ ਬੁੱਝ ਲਿਆ ਵੀ ਜੋ ਮੈਂ ਕਹਿ ਰਿਹਾ ਜੀ ਇੱਥੇ ਕਾਰਾਂ ਵਾਲੇ ਆਉਂਦੇ ਨੇ, ਲੋਕੀ ਗੱਡੀਆਂ ਚੜਾ ਦਿੰਦੇ ਨੇ।
ਹੂੰ।
ਕਹਿੰਦਾ ਬਾਬਾ ਜੀ ਸਾਹਿਬ ਜੀ ਦੋਨੋਂ ਟੱਲੀਆਂ ਵਜਾਉਣ ਲੱਗੇ ਹੋਏ
ਅੱਛਾ ਜੀ, ਸਾਈਕਲ ਦੇ।
ਸਾਈਕਲ ਦੀਆਂ।
ਹੂੰ।
ਆ ਕੇ ਕਹਿੰਦਾ ਮੇਰੇ ਅੱਖਾਂ 'ਚ ਪਾਣੀ, ਮੇਰੇ ਰੱਬ ਮੈਂ ਕੀ ਸੋਚਿਆ।
ਹਾਂਜੀ।
ਕਹਿੰਦੇ ਬੜੇ ਖੁਸ਼ ਹੋਏ, ਬੜੀਆਂ ਖੁਸ਼ੀਆਂ ਦਿੱਤੀਆਂ।
ਹੂੰ।
ਕਹਿੰਦੇ ਉਹ ਤਾਂ ਇਸ ਤਰ੍ਹਾਂ ਆਪ ਸਾਰੇ ਦਿਆਂ ਦੇ ਦਿਲਾਂ ਦੀਆਂ ਜਾਣਦੇ ਸੀ। ਆਪਾਂ ਕਿਤੋਂ ਵੀ ਫੁਰਨਾ ਕਰ ਲਈਏ, ਕਿਤੋਂ ਫੁਰਨਾ ਕਰਕੇ ਤੁਰ ਪਈਏ, ਉਹ ਹੁਣ ਵੀ ਹਾਜ਼ਰ ਨੇ।
ਹੂੰ। ਹਾਂਜੀ।
ਮੈਂ ਨਹੀਂ ਸਮਝਦਾ ਬਾਬਾ ਜੀ ਗਏ ਨੇ, ਉਹ ਤਾਂ ਹਾਜ਼ਰ ਨਾਜ਼ਰ ਨੇ।
ਹੂੰ।
ਕਿਉਂਕਿ gurbani ਦਾ ਫੈਸਲਾ ਹੈ, ਨਾ ਉਹੀ ਮਰਹੀ ਨਾ ਠਾਗੇ ਜਾਹੀ, ਜਿਨ ਕੈ ਰਾਮ ਬਸੈ ਮਨ ਮਾਹੀ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਅੰਦਰ ਉਹ ਵਸਦਾ ਉਹ ਤਾਂ ਕਿਤੇ ਜਾਂਦੇ ਨਹੀਂ,
ਹੂੰ।
ਉਹ ਤਾਂ ਸਦਾ ਹਾਜ਼ਰ ਨੇ। ਕਿਉਂ? ਜਿਨ ਕਾ ਕਹਿਆ ਦਰਗਾਹ ਚੱਲੈ, ਉਹਨਾਂ ਦਾ ਕਿਹਾ ਤਾਂ ਇੱਥੇ ਤੇ ਚੱਲਣਾ ਚੱਲਣਾ, ਦਰਗਾਹ 'ਚ ਵੀ ਚੱਲਦਾ।
ਹੂੰ।
ਸਾਨੂੰ ਇਹੋ ਜਿਹੇ ਸੰਗਤਾਂ ਬਾਬਾ ਜੀ ਸਾਹਿਬ ਦੇ ਬਚਨ ਸੁਣਾਉਣੇ, ਇਹੋ ਜਿਹੀਆਂ ਘਟਨਾਵਾਂ ਦੱਸਣੀਆਂ, ਤੁਸੀਂ ਤਾਂ ਆਪਾਂ ਤਾਂ ਕੁਛ ਵੀ ਨਹੀਂ, ਇਹ ਤਾਂ ਆਪਾਂ ਕਰੀ ਜਾਈਏ ਮੁੱਕਦੇ ਹੀ ਨਹੀਂ।
ਹਾਂਜੀ। ਮੁੱਕਦੇ ਨਹੀਂ।
ਤੇ ਉਹ ਖੁਸ਼ ਹੋ ਗਿਆ। ਹੁਣ ਵੀ ਉਹਦੇ ਤੁਸੀਂ ਮੁੰਡੇ ਨੂੰ ਧੰਨੇ ਨੂੰ ਜਾ ਕੇ ਪੁੱਛ ਸਕਦੇ ਹੋ ਮੋਰਿੰਡੇ ਇਹ ਗੱਲ,
ਠੀਕ ਹੈ, ਠੀਕ ਹੈ।
ਹੁਣ ਵੀ ਆਉਂਦੇ ਨੇ ਉਵੇਂ ਸਰਦਾ ਉਹਨਾਂ ਪਰਿਵਾਰ ਦੀ।
ਹੂੰ।
ਇਸ ਕਰਕੇ ਬਾਬਾ ਜੀ ਸਾਹਿਬ ਤਾਂ ਸਭ ਦੇ ਦਿਲਾਂ ਦੇ ਜਾਣਦੇ,
ਹੂੰ।
ਤੇ ਉਹਨਾਂ ਦਾ ਕੋਈ ਅੰਤ ਨਹੀਂ ਪਾ ਸਕਦਾ।
ਹੂੰ।